ਸੁਨਿਆਰੇ ਦੀ ਦੁਕਾਨ ਤੇ ਦੋ ਸ਼ਖਸ ਆਉਂਦੇ ਨੇ ਸੋਨਾ ਖਰੀਦਣ ਦੇ ਲਈ, ਲੇਕਿਨ ਆਖਿਰਕਾਰ ਉਹ ਸ਼ਖਸ ਕੌਣ ਨੇ? ਉਹ ਸ਼ਖਸ ਜਿਹੜੇ ਹੁੰਦੇ ਨੇ ਚੋਰ ਹੁੰਦੇ ਨੇ, ਤੇ ਜਦੋਂ ਚੋਰੀ ਕਰਕੇ ਭੱਜਣ ਲੱਗਦੇ ਨੇ ਉਹਨਾਂ ਨੂੰ ਕਿਵੇਂ ਦਬੋਚਦਾ ਏ ਉਹ ਸੁਨਿਆਰੇ ਦੀ ਦੁਕਾਨ ਦਾ ਮਾਲਕ, ਤੁਹਾਨੂੰ ਇਸ ਵੀਡੀਓ 'ਚ ਦਿਖਾਵਾਂਗੇ। ਇਹ ਵੀਡੀਓ ਉੱਤਰ ਪ੍ਰਦੇਸ਼ ਦੇ ਸਹਾਰਨਪੁਰ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ ਸੁਨਿਆਰੇ ਦੀ ਦੁਕਾਨ ਤੇ ਦੋ ਸ਼ਖਸ ਆਉਂਦੇ ਨੇ ਤੇ ਉਹ ਪਹਿਲਾਂ ਤਾਂ ਡਰਾਮਾ ਕਰਦੇ ਨੇ ਕਿ ਸਾਨੂੰ ਇਹ ਸੋਨੇ ਦੀਆਂ ਚੀਜ਼ਾਂ ਚਾਹੀਦੀਆਂ ਨੇ। ਉਹ ਦੇਖਦੇ ਨੇ ਪੂਰੀ ਚੰਗੀ ਤਰ੍ਹਾਂ ਦੇਖਭਾਲ ਕੇ, ਜਦੋਂ ਉਹ ਚੀਜ਼ਾਂ ਚੋਰੀ ਕਰਕੇ, ਯਾਨੀ ਕਿ ਸੋਨਾ ਚੋਰੀ ਕਰਕੇ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਉਸ ਦੁਕਾਨ ਦਾ ਮਾਲਿਕ ਹਾਲਾਂਕਿ ਇੱਕ ਚੋਰ ਨੂੰ ਦਬੋਚ ਲੈਂਦਾ ਹੈ, ਤਾਂ ਦੂਸਰਾ ਜਿਹੜਾ ਚੋਰ ਹੁੰਦਾ ਹੈ ਭੱਜ ਜਾਂਦਾ ਆਸੇ-ਪਾਸੇ। ਫਿਰ ਰੋਲਾ ਪਾ ਕੇ ਜਦੋਂ ਆਸ-ਪਾਸ ਦੇ ਲੋਕ ਇਕੱਠੇ ਹੁੰਦੇ ਨੇ ਤਾਂ ਪਹਿਲੇ ਵਾਲੇ ਚੋਰ ਦੀਆਂ ਚੰਗਾ ਝਾਂਬਾ ਲਾਉਂਦੇ ਨੇ। ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਇਹ ਵੀਡੀਓ ਜਿਹੜੀ ਉੱਤਰ ਪ੍ਰਦੇਸ਼ ਦੇ ਸਹਾਰਨਪੁਰ ਤੋਂ ਹੈ, ਅੰਬਿਕਾ ਜੁਐਲਰਸ, ਜਿੱਥੇ ਕਿ ਦੋ ਸ਼ਖਸ ਆਉਂਦੇ ਨੇ। ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਵੀਡੀਓ 'ਚ ਦੇਖ ਸਕਦੇ ਹੋ ਕਿ ਦੋ ਸ਼ਖਸ ਆਉਂਦੇ ਨੇ, ਪਹਿਲਾਂ ਤਾਂ ਖਰੀਦਣ ਦਾ ਡਰਾਮਾ ਕਰਦੇ ਨੇ, ਦੇਖਦੇ ਨੇ ਕਿ ਚੂਜ਼ ਕਰਦੇ ਨੇ ਕਿ ਇਹ ਮੁੰਦਰੀ ਲਵਾਂਗੇ, ਇਹੋ ਤਰੀਕੇ ਦਾ ਸਮਾਨ ਚੱਕਾਂਗੇ, ਲੇਕਿਨ ਜਦੋਂ ਅਚਾਨਕ ਹੀ ਉਹ ਸਮਾਨ ਰੱਖਣ ਲੱਗਦਾ ਹੈ ਤਾਂ ਉਹ ਉੱਥੋਂ ਤੋਂ ਸੋਨਾ ਚੋਰੀ ਕਰਕੇ ਨੱਠਣ ਹੀ ਲੱਗਦੇ ਨੇ। ਲੇਕਿਨ ਦੁਕਾਨ ਦਾ ਮਾਲਕ ਚੁਸਤ ਹੋ ਕੇ ਉਸ ਚੋਰ ਨੂੰ ਫੜਦਾ ਹੈ, ਬੜੀ ਮੁਸ਼ਕਲ ਨਾਲ ਫੜਦਾ ਹੈ। ਉਸ ਤੋਂ ਬਾਅਦ ਆਸ-ਪਾਸ ਦੇ ਲੋਕਾਂ ਨੂੰ ਇਕੱਠਾ ਕਰਦਾ ਹੈ ਤੇ ਇਕੱਠਾ ਕਰਕੇ ਇੱਕ ਚੋਰ ਨੂੰ ਤਾਂ ਅੜਿੱਕੇ ਲੈ ਲੈਂਦੇ, ਲੇਕਿਨ ਇੱਕ ਜਿਹੜਾ ਚੋਰ ਹੁੰਦਾ ਹੈ ਉਹ ਸੋਨਾ ਲੈ ਕੇ ਫਰਾਰ ਹੋ ਜਾਂਦਾ ਹੈ। ਵੀਡੀਓ ਜਿਹੜੀ ਆਈ ਹੈ ਉੱਤਰ ਪ੍ਰਦੇਸ਼ ਦੇ ਸਹਾਰਨਪੁਰ ਤੋਂ ਵੀਡੀਓ ਹੈ, ਉੱਤਰ ਪ੍ਰਦੇਸ਼ ਦੇ ਸਹਾਰਨਪੁਰ ਤੋਂ ਅੰਬਿਕਾ ਜੁਐਲਰ ਦੀ ਵੀਡੀਓ ਹੈ। ਸੀਸੀਟੀਵੀ ਫੁਟੇਜ ਜਿਹੜੀ ਸਾਹਮਣੇ ਆਈ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਵੀਡੀਓ।